ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਨਾਲ ਜੁੜ ਗਏ ਹੋਵੋਗੇ। ਤੇ ਅੱਜ ਆਪਾਂ ਥੋੜੀ ਹਲਕੀ ਫੁਲਕੀ ਜਿਹੀ ਗੱਲਬਾਤ ਕਰਾਂਗੇ। ਜਿਹੜਾ ਟਰੰਪ ਸਾਹਿਬ ਨੇ 25% ਟੈਰਿਫ ਸਾਡੀ ਕੰਟਰੀ ਤੇ ਲਾ ਦਿੱਤਾ ਹੈ, ਆਪਾਂ ਥੋੜੀ ਜਿਹੀ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ। ਮੇਰੇ ਬਹੁਤ ਹੀ ਸਤਿਕਾਰਯੋਗ ਸਤਪਾਲ ਜੌਹਲ ਸਾਹਿਬ ਸਾਡੇ ਨਾਲ ਜੁੜ ਗਏ ਆ ਤੇ ਅੱਜ ਉਹਨਾਂ ਨਾਲ ਔਨ ਏਅਰ ਜੁੜੇ ਆ ਤੇ ਉਹਨਾਂ ਨਾਲ welcome ਕਰਦੇ ਆ ਤੇ ਥੋੜਾ ਉਹਨਾਂ ਦੀ ਨਜ਼ਰ ਦੇ ਥਰੂ ਤੁਹਾਡੇ ਤੱਕ ਗੱਲਬਾਤ ਕਰਾਂਗੇ ਵੀ ਇਹਦਾ ਜਿਹੜਾ ਟੈਰਿਫ ਲੱਗਾ ਹੈ, ਇਹਦਾ ਖਾਸ ਕਰਕੇ ਸਾਡੀ ਕੰਟਰੀ ਤੇ ਕੀ ਕੀ ਅਸਰ ਹੋਊਗਾ, ਥੋੜੀ ਹਲਕੀ ਫੁਲਕੀ ਗੱਲਬਾਤ ਕਰਾਂਗੇ। ਆਜੋ ਪਹਿਲਾਂ ਆਪਾਂ ਔਨ ਏਅਰ ਉਹਨਾਂ ਦਾ welcome ਕਰ ਲਈਏ ਤੇ ਉਹਨਾਂ ਨਾਲ ਕਰਾਂਗੇ ਗੱਲਬਾਤ। ਜੌਹਲ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਚ ਦੋਵੇਂ ਹੱਥ ਜੋੜ ਕੇ ਤੁਹਾਡੇ ਆਪਣੇ ਭਰਾ ਛੋਟੇ ਵੱਲੋਂ welcome ਆ। ਤੁਸੀਂ ਔਨ ਏਅਰ ਹੋ ਜ਼ਿੰਦਾਬਾਦ ਤੇ। ਸਤਿ ਸ੍ਰੀ ਅਕਾਲ ਜੀ।
Thank you ਜੀ ਚੱਕ ਸਾਹਿਬ। ਤੋਂ ਪਹਿਲਾਂ ਸਾਰੇ ਆਪਣੇ ਸਰੋਤਿਆਂ ਦਰਸ਼ਕਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਆ ਜੀ ਔਰ ਧੰਨਵਾਦ। ਬੜੇ ਵਧੀਆ ਤਰੀਕੇ ਦੇ ਨਾਲ ਤੁਹਾਡਾ ਟੈਲੀਵਿਜ਼ਨ ਪ੍ਰੋਗਰਾਮ ਹੈ ਜੋ ਦਰਸ਼ਕਾਂ ਦੇ ਰੂਬਰੂ ਤੁਸੀਂ ਇਨਫੋਰਮੇਸ਼ਨ ਲੈ ਕੇ ਪੇਸ਼ ਹੁੰਦੇ ਹੋ, ਤੋਂ ਤੁਹਾਡਾ ਵੀ ਧੰਨਵਾਦ ਹੈ ਜੀ।
ਜੌਹਲ ਸਾਹਿਬ, ਕਾਫੀ ਦਿਨਾਂ ਦੀ ਇਹ ਜਿਹੜੀ ਤਲਵਾਰ ਕਹਿੰਦੇ ਹੁੰਦੇ ਆ, ਲਟਕ ਰਹੀ ਸੀ ਸਾਡੀ ਕੰਟਰੀ ਦੇ ਉੱਤੇ। ਇਹ ਗੱਲ ਕਦੀ ਆ ਜਾਂਦੀ ਸੀ, ਕਦੀ ਠੰਡੀ ਪੈ ਜਾਂਦੀ ਸੀ, ਕਦੀ ਆ ਜਾਂਦੀ ਸੀ। ਕਹਿੰਦੇ ਇਹ ਟੈਰਿਫ ਹੋਣ ਲੱਗਿਆ, ਹੋਣ ਲੱਗਿਆ, ਹੋਣ ਲੱਗਿਆ ਤੇ ਇਹ ਹੁਣ ਲੱਗ ਚੁੱਕਾ ਆ। ਤੇ ਖਾਸ ਕਰਕੇ ਹੁਣ ਦੇਖਣ ਸੁਣਨ ਨੂੰ ਜਿਹੜੀਆਂ ਖਬਰਾਂ ਮਿਲ ਰਹੀਆਂ ਵੀ ਕਹਿੰਦੇ ਖਾਸ ਕਰਕੇ ਜਿਹੜਾ ਦੋਵਾਂ ਕੰਟਰੀਆਂ ਦਾ ਇੰਨਾ ਵੱਡੇ ਔਰ ਛੋਟੇ ਭਰਾਵਾਂ ਦਾ ਇੱਕ ਪਿਆਰ ਸਤਿਕਾਰ ਸੀਗਾ, ਥੋੜਾ ਥੋੜਾ ਸਾਡੀ ਆਮ ਆਵਾਮ ਦੇ ਵਿੱਚ ਵੀ, ਮਨਾਂ ਦੇ ਵਿੱਚ ਵੀ ਥੋੜੀ ਜਿਹੀ ਗਿਰਾਵਟ ਆਈ ਆ। ਮੈਂ ਕਹੂੰਗਾ ਥੋੜਾ ਤੁਸੀਂ ਬਰੀਫ ਦੇ ਵਿੱਚ ਛਾਨਣਾ ਲਾਇਓ ਵੀ ਕਿਹੜੀ ਗੱਲਬਾਤ ਚੱਲ ਰਹੀ ਹੈ ਤੇ ਜੇ ਆਪਾਂ 25% ਜਿਹੜਾ ਲਾਇਆ ਨੇ ਟੈਰਿਫ ਸਾਡੇ ਦੇ ਉੱਤੇ, ਉਹਦਾ ਕੀ ਕੀ ਅਸਰ ਹੋਣਗੇ?
ਆਹ ਦੇਖੋ ਚੱਕ ਸਾਹਿਬ, ਹੁਣ ਤਾਂ ਸਾਰੀ ਦੁਨੀਆ 'ਚ ਚਰਚਾ ਹੀ ਹੈ ਵੀ ਇਹ ਜੋ ਦੋ ਗੁਆਂਢੀ ਦੇਸ਼ ਬੜਾ ਪਰੰਪਰਾਗਤ ਤੌਰ ਤੇ, ਇਤਿਹਾਸਕ ਤੌਰ ਤੇ ਸਾਂਝਾਂ ਜਿਹੜੀਆਂ ਸੀਗੀਆਂ ਆਪਸ ਦੇ ਵਿੱਚ, ਇੱਥੋਂ ਤੱਕ ਕਿ ਕਲਚਰ ਵੀ ਸਾਂਝਾ ਹੈ। ਸੋ ਪਰ ਕੁੱਲ ਮਿਲਾ ਕੇ ਜਿਹੜਾ ਜੀ ਉਹ ਸਭ ਕੁਝ ਕਿਤੇ ਉੱਡ ਪੁੱਡ ਗਿਆ ਤੇ ਨਾ ਹੁਣ ਉਹਦੀ ਕਦੀ ਗੱਲ ਹੀ ਚੱਲਦੀ ਹੈ।
ਹਾਂਜੀ।
ਇੱਕ ਤਰੀਕੇ ਨਾਲ ਤਣਾ ਤਣੀ ਹੈ ਜਿਹੜੀ ਜੀ ਵੀ ਇਹ ਨਵਾਂ ਜਿਹੜਾ ਐਡਮਿਨਿਸਟ੍ਰੇਸ਼ਨ ਆ, ਵਾਈਟ ਹਾਊਸ ਆਏ ਨੇ ਡੋਨਲਡ ਟਰੰਪ ਜਦੋਂ ਤੋਂ, ਉਹ ਜਿਸ ਤਰ੍ਹਾਂ ਦਾ ਉਹਨਾਂ ਦਾ ਅੰਦਾਜ਼ ਹੈ ਵੀ ਉਹ ਇਕੱਲੇ ਕੈਨੇਡਾ ਹੀ ਨਹੀਂ, ਉਹ ਬਖਸ਼ ਹੀ ਕਿਸੇ ਨੂੰ ਨਹੀਂ ਰਹੇ, ਵੀ ਸਾਰੀ ਦੁਨੀਆ ਨੂੰ ਹੀ ਉਹ ਤੇ ਥਾਪੀ ਮਾਰ ਰਹੇ ਆ। ਉਸ ਲਿਹਾਜ਼ ਨਾਲ ਇਹ ਹੈ ਜੀ ਵੀ ਹੁਣ ਨੈਚੁਰਲੀ ਆ ਵੀ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਇਹ ਜੇ ਕਿਸੇ ਕੰਟਰੀ ਨੂੰ ਵੀਕ, ਕਮਜ਼ੋਰ, ਖਤਮ ਕਰਨਾ ਹੋਵੇ ਤੇ ਉਹਦੀ ਆਰਥਿਕਤਾ ਜਿਹੜੀ ਜੀ ਵੀ ਆਰਥਿਕ ਪੱਖੋਂ ਲੱਕ ਤੋੜਨ ਦੀ ਗੱਲ ਚੱਲਦੀ ਆ।
ਹਾਂਜੀ।
ਪਹਿਲਿਆਂ ਸਮਿਆਂ 'ਚ ਕਿਤੇ ਹੁੰਦਾ ਸੀਗਾ ਬੰਬ ਸੁੱਟਣ ਦੀ ਜਾਂ ਫੌਜਾਂ ਦੀ ਤੇ ਹੋਰ ਸਭ ਕੁਝ, ਅੱਜ ਜਾਣੀ ਕਿ ਇਹ ਨਵੀਂ ਟੈਕਨੋਲੋਜੀ ਦੇ ਸਮੇਂ ਦੇ ਵਿੱਚ ਆਰਥਿਕ ਤੌਰ ਤੇ ਲੱਕ ਤੋੜਨਾ ਜਿਹੜਾ ਜੀ ਵੀ ਉਹ ਸਮਝਿਆ ਜਾਂਦਾ ਸਭ ਤੋਂ ਜ਼ਿਆਦਾ ਘਾਤਕ ਹੁੰਦਾ।
ਹਾਂਜੀ।
ਇਹ ਜਿਹੜਾ ਜੀ ਵੀ ਟੈਰਿਫਸ ਆ, ਭਾਵੇਂ ਚਲੋ ਹੁਣ ਜਿਹੜੀ ਰੀਸੈਂਟ ਉਹਦੇ ਬਾਰੇ ਅਪਡੇਟ ਇਹ ਆ ਰਹੀ ਆ ਵੀ ਮੈਕਸੀਕੋ ਨੂੰ ਜਿੱਥੇ ਉਹਨਾਂ ਨੇ ਇੱਕ ਮਹੀਨੇ ਦਾ 4 ਅਪ੍ਰੈਲ ਤੱਕ ਰਿਲੀਫ ਦਿੱਤਾ, ਕੈਨੇਡਾ ਨੂੰ ਵੀ 4 ਹਫ਼ਤਿਆਂ ਦਾ ਹੋਰ ਰਿਲੀਫ ਮਿਲ ਗਿਆ, ਖਾਸ ਤੌਰ ਤੇ ਜਿਹੜੇ ਕਿ ਫ੍ਰੀ ਟ੍ਰੇਡ ਐਗਰੀਮੈਂਟ ਦੇ ਅੰਡਰ ਪ੍ਰੋਡਕਟਸ ਆਉਂਦੀਆਂ। ਤੇ ਇਹ ਪਤਾ ਲੱਗ ਰਿਹਾ ਵੀ ਕੈਨੇਡਾ ਤੋਂ ਜਿਹੜੀਆਂ ਪ੍ਰੋਡਕਟਸ ਜਾਂਦੀਆਂ, ਯੂਐਸ ਨੂੰ ਐਕਸਪੋਰਟ ਕੀਤੀਆਂ ਜਾਂਦੀਆਂ, ਮੈਜੋਰਿਟੀ ਨੰਬਰ ਉਹ ਜਿਹੜਾ ਜੀ ਵੀ ਉਹਨਾਂ ਦੇ ਵਿੱਚੋਂ ਉਸ ਐਗਰੀਮੈਂਟ ਦੇ ਹੇਠਾਂ ਆ ਜਾਂਦਾ, ਜਿਸ ਕਰਕੇ ਥੋੜ੍ਹੀ ਜਿਹੀ ਇਹ ਰਿਲੀਵਿੰਗ ਨਿਊਜ਼ ਜ਼ਰੂਰ ਆ, ਪਰ ਇਹ ਇੱਕ ਤਰੀਕੇ ਨਾਲ ਬਿਜ਼ਨਸ ਦੇ ਵਿੱਚ, ਕਾਰੋਬਾਰ ਦੇ ਵਿੱਚ ਜਿਹੜਾ ਜੀ ਕਿ ਸਰਟਨਟੀ, ਯਕੀਨੀ, ਸਥਿਰ ਮਾਹੌਲ ਦਾ, ਕਮਿਟਮੈਂਟ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ। ਪਰ ਇਹ ਹਰ ਇੱਕ ਮਹੀਨਾ ਜਿਹੜਾ ਮਹੀਨੇ ਬਾਅਦ ਆਪਾਂ ਗਾਂਹ ਫੇਰ ਮਹੀਨਾ ਤੁਰ ਪੈਂਦੇ ਆ, ਇਹਦੇ ਨਾਲ ਜਿਹੜੀ ਅਨਸਰਟਨਟੀ ਪ੍ਰਵੇਲ ਕਰ ਰਹੀ ਆ ਵੀ ਉਹ ਬਿਜ਼ਨਸ ਕਮਿਊਨਿਟੀ ਵਾਸਤੇ ਠੀਕ ਨਹੀਂ ਹੈ। ਸੋ ਇਹਦੇ ਨਾਲ ਜਿਹੜਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖਾਂਗੇ ਵੀ ਬਿਜ਼ਨਸ ਦੀ ਜਿਹੜੀ ਆ ਇਨਕਮ ਤੇ ਪ੍ਰੋਫਿਟ ਤੇ ਵੀ ਅਸਰ ਪਊਗਾ ਤੇ ਜਿਹੜੇ ਵਰਕਰ ਆ ਨੈਚੁਰਲੀ ਤੇ ਉਹਨਾਂ ਦੀਆਂ ਜੌਬਸ ਵੀ ਜਾ ਸਕਦੀਆਂ, ਕਿਉਂਕਿ ਜਿਹੜੇ ਬਿਜ਼ਨਸ ਆ ਜੀ ਉਹ ਇਨਕਮ ਨਹੀਂ ਬਣਾ ਪਾਉਗੇ। ਖਾਸ ਤੌਰ ਤੇ ਇਹ ਟਰਾਂਸਪੋਰਟੇਸ਼ਨ ਹੈ ਜਾਂ ਫਿਰ ਟੂਰਿਜ਼ਮ ਦੇ ਨਾਲ ਜੁੜੇ ਹੋਏ ਜਿਹੜੇ ਪ੍ਰੋਫੈਸ਼ਨਸ ਹੈਗੇ ਆ, ਉਹਨਾਂ ਦੇ ਵਿੱਚ ਜਿਹੜੀ ਅਨਸਰਟਨਟੀ ਹਾਲ ਦੀ ਘੜੀ ਜਿਹੜੀ ਉਹ ਕਾਫੀ ਚੱਲ ਰਹੀ ਹੈ ਕੈਨੇਡਾ ਦੇ ਵਿੱਚ ਖਾਸ ਤੌਰ ਤੇ। ਇਹਦਾ ਅਸਰ ਯੂਐਸ ਦੇ ਵਿੱਚ ਵੀ ਨੈਚੁਰਲੀ ਪੈ ਰਿਹਾ, ਜਿਹੜਾ ਹਰ ਇੱਕ ਮਹੀਨੇ ਇਹਨੂੰ ਅੱਗੇ ਪਾ ਦਿੱਤਾ ਜਾਂਦਾ। ਇਹ ਤੋਂ ਪਤਾ ਲੱਗਦਾ ਵੀ ਵਾਈਟ ਹਾਊਸ ਦੇ ਵਿੱਚ ਜਿਹੜੀ ਯੂਐਸ ਦੀ ਬਿਜ਼ਨਸ ਕਮਿਊਨਿਟੀ ਆ, ਉਹਨਾਂ ਦਾ ਵੀ ਕਾਫੀ ਜਿਹੜਾ ਜੀ ਕੋਈ ਪ੍ਰੈਸ਼ਰ ਹੈ, ਕਿਉਂਕਿ ਵੀ ਕਾਫੀ ਸਾਰੇ ਜਿਹੜੇ ਕੰਟਰੈਕਟਸ ਆ ਉਹ ਕੈਨੇਡਾ ਤੋਂ ਜਦੋਂ ਹੁਣ ਆਪਾਂ ਦੇਖ ਰਹੇ ਹਾਂ ਬਰੈਂਪਟਨ ਸਿਟੀ ਨੇ ਵੀ, ਟੋਰਾਂਟੋ ਸਿਟੀ ਨੇ ਵੀ, ਹੋਰ ਵੀ ਜਿਹੜੀਆਂ ਮਿਊਨਿਸਪਲ ਗਵਰਨਮੈਂਟਸ ਹੈਗੀਆਂ, ਓਨਟਾਰੀਓ ਦੀ ਗਵਰਨਮੈਂਟ ਵੱਲੋਂ ਵੀ ਜਿਹੜੇ ਆ ਕੰਟਰੈਕਟਸ ਯੂਐਸ ਕੰਪਨੀਜ਼ ਤੇ ਉਹ ਕੈਂਸਲ ਕੀਤੇ ਜਾ ਰਹੇ ਆ। ਉਹਦੇ ਨਾਲ ਫਿਰ ਨੈਚੁਰਲੀ ਜਿਹੜੀ ਬੈਕਫਾਇਰ ਆ ਉਹ ਯੂਐਸ ਐਡਮਿਨਿਸਟ੍ਰੇਸ਼ਨ ਵਾਈਟ ਹਾਊਸ ਤੱਕ ਪਹੁੰਚਣੀ ਹੈ ਤੇ ਪਹੁੰਚ ਰਹੀ ਹੈ, ਜਿਹਦੇ ਕਰਕੇ ਲੱਗਦਾ ਜੀ ਵੀ ਇਹ ਸਮੇਂ-ਸਮੇਂ ਤੇ ਡਿਸੀਜਨ ਆ ਜਿਹੜੇ ਉਹ ਚੇਂਜ ਕੀਤੇ ਜਾ ਰਹੇ ਆ। ਪਰ ਕੁੱਲ ਮਿਲਾ ਕੇ ਇਹ ਜਿਹੜਾ ਜੀ ਹਾਲ ਦੀ ਘੜੀ ਇਹ ਸਥਿਤੀ ਬਣੀ ਹੋਈ ਹੈ ਸਟੈਂਡ ਆਫ ਵਾਲੀ ਦੋਨਾਂ ਦੇਸ਼ਾਂ ਦੇ ਵਿਚਕਾਰ, ਇਹ ਚਿੰਤਾਜਨਕ ਹੈ ਜੀ।
ਹਾਂ, ਖਾਸ ਜੌਹਲ ਸਾਹਿਬ, ਦੇਖ ਲਓ, ਪਹਿਲੀਆਂ ਦੇ ਜਿਹੜੇ ਵੱਡੇ ਵੱਡੇ ਯੁੱਧ ਹੋਏ ਆ ਤੇ ਹੁਣ ਜਿਹੜਾ ਇਹ ਟ੍ਰੇਡ ਵਾਲਾ ਯੁੱਧ ਖਾਸ ਕਰਕੇ ਆਪਣੇ ਦੋ ਮੁਲਕਾਂ ਦੇ ਵਿੱਚ ਸ਼ੁਰੂ ਹੋ ਗਿਆ ਆ। ਤੇ ਖਾਸ ਕਰਕੇ ਜੇ ਆਪਾਂ ਡਗ ਫੋਰਡ ਸਾਹਿਬ ਦੀ ਵੀ ਗੱਲਬਾਤ ਕਰ ਲਈਏ, ਉਹਨਾਂ ਨੇ ਵੀ ਜੇ ਉਹਨਾਂ ਨੇ 25% ਦੀ ਗੱਲਬਾਤ ਕੀਤੀ ਆ ਤੇ ਡਗ ਫੋਰਡ ਸਾਹਿਬ ਨੇ ਵੀ ਜਿਹੜੀ ਅਮਰੀਕਾ ਨੂੰ ਥੋੜ੍ਹੀ ਜਿਹੀ ਜਿੱਦਾਂ ਕਹਿੰਦੇ ਪਿਆਰ ਜਿਹੇ ਨਾਲ, ਸਤਿਕਾਰ ਜਿਹੇ ਨਾਲ ਗੱਲਬਾਤ ਕਰਦੇ ਤੇ ਵੀ ਅਸੀਂ ਵੀ ਤੁਹਾਡੀਆਂ ਬਿਜਲੀਆਂ ਕੱਟਾਂਗੇ, ਇਲੈਕਟ੍ਰਿਕ ਦੀ ਜਿਹੜੀ ਗੱਲਬਾਤ ਕੀਤੀ ਹੈ। ਜਿਹੜੀ ਇਹ ਟ੍ਰੇਡ ਦੀ ਯੁੱਧ ਸ਼ੁਰੂ ਹੋਈ ਆ, ਇਹ ਆਪਾਂ ਕਿੱਥੇ ਤੱਕ ਪਹੁੰਚਾਂਗੇ? ਕਿਉਂ ਇੰਨਾ ਪਿਆਰ ਤੇ ਇਹਨਾਂ ਦੋਵਾਂ ਕੰਟਰੀਆਂ ਦਾ ਸਤਿਕਾਰ ਸੀਗਾ। ਜੌਹਲ ਸਾਹਿਬ, ਦੇਖ ਲਓ ਤੁਸੀਂ ਹਾਲਾਤ, ਇਹ ਕਿੱਧਰਲੇ ਪਾਸੇ ਨੂੰ ਸਾਡੀ ਗੱਲ ਸ਼ੁਰੂ ਹੋ ਗਈ ਆ?
ਨਹੀਂ ਦੇਖੋ, ਹੁਣ ਜੇ ਤੁਸੀਂ ਆਪਣੇ ਘਰੇ ਆਰਾਮ ਨਾਲ ਬੈਠੇ ਹੋ ਵੀ ਕਿਸੇ ਕੋਈ ਮਤਲਬ ਨਾਲ ਦਾ ਗੁਆਂਢੀ ਕਵੇ ਵੀ ਜੀਣ ਹੀ ਨਹੀਂ ਦੇਣਾ, ਵੀ ਜਦੋਂ ਉਹ ਬਿਨਾਂ ਵਜ੍ਹਾ ਹੀ ਜਾਣੀ ਕਿ ਆ ਕੇ ਇਦਾਂ ਤੰਗ ਕਰੇ, ਪਰੇਸ਼ਾਨ ਕਰੇ, ਉਹ ਸਥਿਤੀ ਜਿਹੜੀ ਉਹ ਬਣੀ ਹੋਈ ਹੈ। ਪਹਿਲੇ ਕਿ ਕੈਨੇਡਾ ਵੱਲੋਂ ਫੈਡਰਲ ਲੈਵਲ ਤੇ ਵੀ, ਪ੍ਰੋਵਿੰਸ਼ੀਅਲ ਲੈਵਲ ਤੇ ਵੀ ਬੜੀਆਂ ਕੋਸ਼ਿਸ਼ਾਂ ਹੋਈਆਂ ਦੇਖਿਆ ਆਪਣਾ ਵੀ ਗਵਰਨਮੈਂਟ ਨੇ ਜੀ ਵੀ 1.2 ਬਿਲੀਅਨ ਡਾਲਰ ਦਾ ਜਿਹੜਾ ਬਣਾ ਕੇ ਪਲਾਨ ਬਾਰਡਰ ਤੇ ਹੈਲੀਕਾਪਟਰਸ, RCMP, CBSA ਸਾਰੀਆਂ ਦੀ ਜਿਹੜੀ ਸਾਂਝ ਵਧਾਈ US ਦੇ ਨਾਲ, ਜਿਹੜਾ ਜੀ ਵੀ ਇਨਫੋਰਮੇਸ਼ਨ ਸ਼ੇਅਰਿੰਗ ਹੈ ਫਾਈਵ ਆਈਜ਼ ਦੇ ਤਹਿਤ ਵੀ ਜਾਂ ਅਦਰਵਾਈਜ਼ ਵੀ ਸਿਸਟਮ ਦੇ ਵਿੱਚ ਇਲੀਗਲ ਇਮੀਗ੍ਰੇਸ਼ਨ ਹੈ ਜੀ ਵੀ ਉਹਨੂੰ ਚਲੋ ਵੈਸੇ ਤੇ ਬਾਂਹ ਮਰੋੜ ਕੇ ਹੁਣ ਅਮਰੀਕਾ ਦੇ ਰੋਕਿਆ ਹੀ ਇਹਨਾਂ ਨੇ, ਭਾਵੇਂ ਰੋਕਿਆ, ਜਦੋਂ ਕਿ ਫਰਜ਼ ਤੇ ਇਹ ਕੈਨੇਡਾ ਦੇ ਬੈਸਟ ਇੰਟਰਸਟ ਵਿੱਚ ਇਹੀ ਸੀਗਾ ਵੀ ਇੱਦਾਂ ਕੈਨੇਡੀਅਨ ਗਵਰਨਮੈਂਟ ਆਪਣੇ ਆਪ ਹੀ ਕਰਦੇ। ਆਪਣੇ ਆਪ ਨਹੀਂ ਕੀਤਾ ਵੀ ਖਲਾਰਾ ਜਿਹਾ ਪਾਈ ਗਿਆ ਪਹਿਲਾਂ 5-7 ਸਾਲ। ਹੁਣ ਉਹਨਾਂ ਨੇ ਮਹਿਸੂਸ ਕੀਤਾ, ਉਹਨਾਂ ਦੇ ਵੱਲੋਂ ਇਹ ਪ੍ਰੈਸ਼ਰ ਪੈਣ ਕਰਕੇ ਕੀਤਾ ਜਾ ਰਿਹਾ। ਚਲੋ ਇਹਦੇ ਨਾਲ ਅਮਰੀਕਾ ਦਾ ਤਾਂ ਪਤਾ ਨਹੀਂ ਕਿੰਨਾ ਕੁ ਭਲਾ ਹੋਊਗਾ, ਪਰ ਕੈਨੇਡਾ ਦਾ ਜ਼ਰੂਰ ਹੋਊਗਾ। ਇਹ ਕੈਨੇਡੀਅਨ ਗਵਰਨਮੈਂਟ ਦਾ ਵੀ ਫੇਲੀਅਰ ਰਿਹਾ ਵੀ ਇੱਥੋਂ ਤੱਕ ਗੱਲ ਜਿਹੜੀ ਉਹ ਪਹੁੰਚਣ ਦਿੱਤੀ ਗਈ ਪਹਿਲਾਂ ਕੰਨ ਕੇਸਲ ਮਾਰ ਕੇ ਜੀ। ਇੱਦਾਂ ਹੀ ਇਹ ਨਸ਼ੇ ਤੇ ਵੀ ਸਮਝਿਆ ਜਾ ਰਿਹਾ ਵੀ ਜਿਹੜਾ ਫੈਂਟਾਨਿਲ ਆ ਵੀ ਇਹ ਅਮਰੀਕਾ ਨੂੰ ਬਹੁਤ ਜਾ ਰਹੀ ਹੈ, ਪਰ ਤੁਹਾਨੂੰ ਪਤਾ ਹੋਵੇਗਾ ਵੀ ਓਨੀਆਂ ਮੌਤਾਂ ਕੋਵਿਡ ਦੇ ਸਮੇਂ ਦੇ ਵਿੱਚ ਵੀ ਕੋਵਿਡ ਨਾਲ ਨਹੀਂ ਸੀ ਹੁੰਦੀਆਂ ਜਿੰਨੀਆਂ ਇਹ ਫੈਂਟਾਨਿਲ ਤੇ ਨਸ਼ਿਆਂ ਦੇ ਨਾਲ ਇੱਥੇ ਕੈਨੇਡਾ 'ਚ ਹੀ ਹੋਈ ਜਾਂਦੀਆਂ ਸੀਗੀਆਂ।
ਬਿਲਕੁਲ ਸਹੀ। ਹਾਂਜੀ ਹਾਂਜੀ
ਇਸ ਕਰਕੇ ਇਕੱਲੇ ਇਹ ਦੋਨੇ ਅਮਰੀਕਾ ਦੀਆਂ ਸਮੱਸਿਆਵਾਂ ਨਹੀਂ, ਸਮੱਸਿਆ ਤੇ ਇਹ ਕੈਨੇਡਾ ਦੀਆਂ ਵੀ ਇਦਾਂ ਹੀ ਸੀਗੀਆਂ, ਪਰ ਇਹ ਸਾਡੀਆਂ ਗਵਰਨਮੈਂਟ ਨੇ ਹੁਣ ਜਾਣੀ ਕਿ ਹੁਣ ਤੱਕ ਇੱਥੇ ਤੱਕ ਕੇਸਲ ਜਿਹੜੀ ਉਹ ਵੱਟੀ ਰੱਖੀ ਆ। ਪਰ ਹੁਣ ਜਦੋਂ ਜਾਣ ਨੂੰ ਵਕਤ ਪਿਆ ਤੇ ਚਲੋ ਇਹਦੇ ਨਾਲ ਕੈਨੇਡਾ ਦਾ ਵੀ ਭਲਾ ਹੋਏਗਾ, ਅਮਰੀਕਾ ਦਾ ਤੇ ਚਲੋ ਹੋਇਆ ਹੀ। ਤੇ ਕੁੱਲ ਮਿਲਾ ਕੇ ਇਹ ਹੈ ਜੀ ਵੀ ਪਰ ਸਮਝਿਆ ਇਹ ਜਾਂਦਾ ਵੀ ਸਾਡੇ ਮੁਲਕ ਦੇ ਵਿੱਚ ਕਿਉਂਕਿ ਫੈਡਰਲ ਗਵਰਨਮੈਂਟ ਜਿਹੜੀ ਉਹ ਸਟੇਬਲ ਨਹੀਂ ਹੈ, ਮਾਈਨੋਰਿਟੀ ਹੈ, ਡੰਗ ਜਿਹਾ ਟਪਾਇਆ ਜਾ ਰਿਹਾ ਪਾਰਲੀਮੈਂਟ 'ਤੇ ਰੋਕ ਕਰਕੇ, ਬੰਦ ਕਰਕੇ, ਇਲੈਕਸ਼ਨ 'ਚ ਜਾਣ ਤੋਂ ਡਰਿਆ ਜਾ ਰਿਹਾ ਹੈ, ਕੁਰਸੀਆਂ ਦੇ ਨਾਲ ਚੁੰਬੜੇ ਜਿਹੇ ਰਹਿਣ ਵਾਲੀ ਜਿਹੜੀ ਉਹ ਨੀਤੀ ਅਪਣਾਈ ਹੋਈ ਹੈ। ਇਹਦੇ ਤੇ ਲੱਗਦਾ ਵੀ ਜਦੋਂ ਡੋਨਲਡ ਟਰੰਪ ਸਾਹਿਬ ਨੇ ਇਹ ਜਸਟਿਨ ਟਰੂਡੋ ਉਹਨਾਂ ਨਾਲ ਕੱਲ੍ਹ ਫੋਨ ਕਾਲ ਕੀਤੀ ਵੀ ਆ ਤੇ ਕਿਤੇ ਨਾ ਕਿਤੇ ਉਹਨਾਂ ਨੇ ਇਹ ਡਿਸਕਸ ਕੀਤਾ ਜਾਂ ਪੁੱਛਿਆ ਵੀ ਹਾਂਜੀ, ਤੁਸੀਂ ਇਲੈਕਸ਼ਨ ਕਦੋਂ ਕਰਾ ਰਹੇ ਆ, ਕਿਉਂਕਿ ਉਹ ਵੀ ਮਹਿਸੂਸ ਕਰਦੇ ਆ ਉੱਥੇ ਕਿ ਜਿਹੜੀ ਇਹ ਗਵਰਨਮੈਂਟ ਆ ਇਹ ਲੋਕਾਂ ਦਾ ਭਰੋਸਾ ਗਵਾ ਚੁੱਕੀ ਆ ਤੇ ਹੁਣ ਕਿਸੇ ਤਰ੍ਹਾਂ ਕੁਰਸੀ ਨਾਲ ਚੁੰਬੜ ਕੇ ਜਿਹਾ ਰਿਹਾ ਜਾ ਰਿਹਾ ਜੀ। ਸੋ ਕੁੱਲ ਮਿਲਾ ਕੇ ਜਾਣੀ ਡੈਮੋਕ੍ਰੇਸੀ ਦਾ ਆਪਾਂ ਚੈਂਪੀਅਨ ਦੇਸ਼ ਸੀ, ਉਹ ਜਿਹੜਾ ਜੀ ਵੀ ਸਾਡੀ ਚੈਂਪੀਅਨਸ਼ਿਪ ਹੈ ਡੈਮੋਕ੍ਰੇਸੀ ਦੀਆਂ ਹੁਣ ਲੱਗਦਾ ਵੀ ਗੱਲਾਂ ਹੀ ਰਹਿ ਗਈਆਂ। ਜੋ ਫੈਡਰਲ ਲੈਵਲ ਤੇ ਇਸ ਵੇਲੇ ਪੋਲੀਟੀਸ਼ੀਅਨਸ ਦਾ ਰਵੱਈਆ ਆ, ਸੈਲਫ ਸਰਵਿੰਗ ਆ ਤੇ ਆਪ ਕੁਰਸੀਆਂ ਨਾਲ ਚੁੰਬੜ ਕੇ ਵੀ ਜਾਣੀ ਲੋਕਾਂ ਦੀ ਪਰਵਾਹ ਨਹੀਂ ਹੈ। ਸੋ ਉਸ ਲਿਹਾਜ਼ ਨਾਲ ਇਹ ਚਿੰਤਾਜਨਕ ਜ਼ਰੂਰ ਆ ਜੀ, ਪਰ ਜੋ ਸਿਚੁਏਸ਼ਨ ਹੈਗੀ ਆ ਲੱਗਦਾ ਵੀ ਆਪਾਂ ਨੂੰ ਆਪਾਂ ਦੇਖਦੇ ਆ ਵੀ ਆ ਸੱਦਾਮ ਹੁਸੈਨ ਆ ਜਦੋਂ ਜਦੋਂ ਗਲਫ ਦੇ ਵਿੱਚ ਵਾਰ ਲੱਗਣੀ ਸੀ, ਬੜੇ ਉੱਥੋਂ ਬਿਆਨ ਆਉਂਦੇ ਹੁੰਦੇ ਸੀ ਵੀ ਅਸੀਂ ਇਹ ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਪਰ ਉਸ ਤੋਂ ਬਾਅਦ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ। ਇਸ ਕਰਕੇ ਆਪਾਂ ਕਿੱਥੇ 60,000 ਵੀ ਸਾਡੇ ਕੋਲ ਫੌਜੀ ਹੈ, ਉਹਨਾਂ ਦਾ ਅਮਰੀਕਾ ਇੱਕ ਦੁਨੀਆ ਦੀ ਮਹਾਸ਼ਕਤੀ ਹੈ ਤੇ ਅਸੀਂ ਅਖੀਰ ਤੇ ਜਾ ਕੇ ਟਕਰਾ ਟਕਰਾ ਕਰ ਤੇ ਸ਼ਾਇਦ ਨਹੀਂ ਸਕਦੇ। ਪਰ ਫਿਰ ਵੀ ਇਹ ਹੁਣ ਜਿਹੜਾ ਦਹਾਕਿਆਂ ਤੋਂ ਰਿਲੇਸ਼ਨਸ਼ਿਪ ਆ ਨਾ ਟ੍ਰੇਡ ਦਾ ਚੱਲਿਆ ਆ ਰਿਹਾ, ਇਹਨਾਂ ਨੂੰ ਚੁਟਕੀ ਵਜਾ ਕੇ ਨਹੀਂ ਇੱਕ ਦੂਸਰੇ ਦੇ ਉੱਤੇ ਜਿਹੜੀ ਡਿਪੈਂਡੈਂਸੀ ਬਣੀ ਹੋਈ ਆ ਵੀ ਚੁਟਕੀ ਵਜਾ ਕੇ ਨਹੀਂ ਖਤਮ ਕੀਤਾ ਜਾ ਸਕਦਾ। ਇਸ ਕਰਕੇ ਝਟਕੇ ਜਿਹੜੇ ਆ ਉਹ ਜ਼ਰੂਰ US ਦੇ ਵਿੱਚ ਮਹਿਸੂਸ ਕੀਤੇ ਜਾਣਗੇ, ਜਿਹੜੇ ਲੰਬੇ ਸਮੇਂ ਦੇ ਕੰਟਰੈਕਟਸ ਆਲਰੇਡੀ ਆਪਾਂ ਦੇਖ ਰਹੇ ਆ। ਇਹ ਮਿਨੀਸੋਟਾ ਹੋਇਆ, ਇਧਰ ਨਿਊਯਾਰਕ ਜਿਹੜਾ ਓਂਟੈਰੀਓ ਤੋਂ ਜਿਹੜੀ ਬਿਜਲੀ ਉਧਰ ਨੂੰ ਸਪਲਾਈ ਹੁੰਦੀ ਆ। ਇਹ ਲੰਬੇ ਸਮੇਂ ਤੋਂ ਸਭ ਕੁਝ ਨਿਰਵਿਘਨ ਚੱਲ ਰਿਹਾ ਸੀਗਾ, ਪਰ ਹੁਣ ਸਭ ਕੁਝ ਜੇ ਡਿਸਰਪਟ ਹੋਇਆ ਤੇ ਇਹਦੇ ਝਟਕੇ ਦੋਨਾਂ ਹੀ ਇਕੋਨੋਮੀਜ਼ ਨੇ ਜਿਹੜੇ ਉਹ ਮਹਿਸੂਸ ਕਰਨੇ ਆ। ਇੱਕਦਮ ਤਾਂ ਨਹੀਂ ਜਿਹੜਾ ਜੀ ਵੀ ਇਸ ਸਭ ਕੁਝ ਨੂੰ ਖਤਮ ਕੀਤਾ ਜਾ ਸਕਦਾ, ਪਰ ਜੇ ਕਹੀਏ ਵੀ ਅਸੀਂ ਇੱਕਦਮ ਮਤਲਬ ਇਹ US ਆ ਜਿਹੜਾ ਅਮਰੀਕਾ ਵਰਗੀ ਮਹਾਸ਼ਕਤੀ ਆ, ਉਹਦੇ ਨਾਲ ਟੱਕਰਾ ਲੈਣ ਦੇ ਕਾਬਲ ਜਾਂ ਸਮਰੱਥ ਦੇਸ਼ ਆ, ਉਹਦੇ ਬਾਰੇ ਜਿਹੜਾ ਜੀ ਵੀ ਸ਼ੰਕੇ ਸ਼ੁਬੇ ਜ਼ਰੂਰ ਮੌਜੂਦ ਹੈਗੇ ਆ। ਪਰ ਕੁੱਲ ਮਿਲਾ ਕੇ ਲੱਗਦਾ ਆ ਵੀ ਜਿਉਂ ਹੀ ਯੂਕਰੇਨ ਰਸ਼ੀਆ ਦਾ ਮਸਲਾ ਹੱਲ ਹੁੰਦਾ ਨਜ਼ਰ ਆਊਗਾ, ਜਿਉਂ ਹੀ ਜਿਹੜਾ ਵੀ ਆਪਾਂ ਦੇਖਾਂਗੇ ਕੈਨੇਡਾ ਦੇ ਵਿੱਚ ਇਹ ਗਵਰਨਮੈਂਟ ਜਿਹੜੀ ਲੋਕਾਂ ਦੇ ਭਰੋਸੇ ਵਾਲੀ ਆਊਗੀ, ਤੇ ਉਹ ਵਾਈਟ ਹਾਊਸ ਦੇ ਵਿੱਚ US administration ਦਾ ਜਿਹੜਾ ਨੈਚੁਰਲੀ ਫਿਰ ਭਰੋਸਾ ਜਿਹੜਾ ਜੀ ਵੀ ਬੈਟਰ ਤਰੀਕੇ ਦੇ ਨਾਲ ਉਹ ਜਿੱਤ ਕੇ ਤੇ ਕੰਮ ਕਰ ਸਕਣਗੇ ਇੱਕ ਦੂਸਰੇ ਦੇ ਨਾਲ।
ਜੌਹਲ ਸਾਹਿਬ, ਦੇਖ ਲਓ ਕਿੰਨਾ ਸਤਿਕਾਰ ਸੀ ਦੋਵਾਂ ਕੰਟਰੀਆਂ ਦਾ, ਕਿੰਨਾ ਪਿਆਰ ਸੀ, ਤੇ ਆਹ ਜਿਹੜੀ ਟ੍ਰੇਡ ਦੀ ਇੱਕ ਯੁੱਧ ਹੁਣ ਇਹਨਾਂ ਨੇ ਇੱਕ ਵੱਖਰਾ ਹੀ ਸ਼ੁਰੂ ਹੋਇਆ ਆ। ਤੇ ਆਪਾਂ ਇਹਦੀ ਥੋੜ੍ਹੀ ਜਿਹੀ ਆਪਾਂ ਜਦੀ ਆਪਾਂ ਗੱਲਬਾਤ ਕਰ ਰਹੇ ਹਾਂ, ਪਰ ਖਾਸ ਕਰਕੇ ਜੇ ਆਪਾਂ ਦੇਖ ਲਈਏ ਹੁਣ ਇਸ ਵੇਲੇ ਸਾਡੇ ਵੀ ਖਾਸ ਕਰਕੇ ਜਿਹੜਾ ਆਪਣਾ ਸੋਹਣਾ ਵਤਨ ਆਪਣਾ ਕੈਨੇਡਾ ਆ, ਹੁਣ ਆਪਣੀਆਂ ਸਰਕਾਰਾਂ ਨੂੰ ਵੀ ਥੋੜ੍ਹਾ ਜਿਹਾ ਨਾ ਕਹਿੰਦੇ ਹੁੰਦੇ ਆ ਇੱਕ ਸੋਚਣ ਲਈ ਮਜਬੂਰ ਹੋਣਾ ਪਿਆ। ਅੱਗੇ ਸਿਰਫ ਇੱਕੋ ਹੀ ਕੰਟਰੀਆਂ ਦੇ ਉੱਤੇ ਜਾਂ ਇੱਕੋ ਹੀ ਦੇਸ਼ ਦੇ ਉੱਤੇ ਅਸੀਂ ਬਿਜ਼ਨਸ ਇਹਨਾਂ ਨਾਲ, ਅਮਰੀਕਾ ਨਾਲ ਸਾਡਾ ਕਿੰਨਾ ਚੱਲਦਾ ਰਿਹਾ ਆ। ਕਿਉਂ ਖਾਸ ਕਰਕੇ ਜੇ ਕੈਨੇਡਾ ਦੀ ਅਮਰੀਕਾ ਦੀ ਗੱਲਬਾਤ ਕਰ ਲਈਏ, ਇੱਥੋਂ ਸਾਡੇ ਖਾਸ ਕਰਕੇ ਜੇ ਟਰੱਕਿੰਗ ਲਾਈਨ ਕਰ ਲਈਏ ਤੇ ਕੁਛ ਨਾ ਕੁਛ ਇੰਨਾ ਬਿਜ਼ਨਸ ਆਉਂਦਾ ਸੀ ਉਧਰੋਂ ਇੱਧਰ ਨੂੰ ਤੇ ਉਧਰੋਂ ਇੱਧਰ ਉਧਰ ਨੂੰ ਚੱਲਦਾ ਹੁੰਦਾ ਸੀਗਾ। ਪਰ ਇਹ ਜਿਹੜੀਆਂ ਗੱਲਾਂ ਬਾਤਾਂ ਚੱਲੀਆਂ ਜਾਂ ਟਰੰਪ ਸਾਹਿਬ ਨੇ ਥੋੜ੍ਹਾ ਜਿਹਾ ਆਪਣਾ ਇੱਕ ਬਿਜ਼ਨਸ ਮਾਈਂਡ ਸਾਡੇ ਅੱਗੇ ਖੋਲ੍ਹ ਦਿੱਤਾ ਜਾਂ ਰੱਖ ਦਿੱਤੀ ਆ ਗੱਲਬਾਤ ਸਾਰੀ। ਪਰ ਅਸੀਂ ਕਹਾਂਗੇ ਇਹਦੇ ਨਾਲ ਮੈਂ ਫਿਰ ਤੁਹਾਡਾ ਇੱਕ ਜਾਂਦੇ ਜਾਂਦੇ ਵਿਊ ਜ਼ਰੂਰ ਲਵਾਂਗਾ ਵੀ ਜੌਹਲ ਸਾਹਿਬ, ਜਿੱਦਾਂ ਇਹਦੇ ਨਾਲ ਇੱਕ ਚੀਜ਼ ਤਾਂ ਪੱਕੀ ਸਾਨੂੰ ਵੀ ਇਸ ਕੰਟਰੀ ਨੂੰ ਵੀ ਸਿੱਖਣ ਨੂੰ ਮਿਲ ਗਈ ਆ ਵੀ ਕੰਟਰੀਆਂ ਥੋੜ੍ਹਾ ਜਿਹਾ ਆਪਣੀ ਸੋਚ ਨੂੰ ਹੋਰ ਵਧਾਉਣਾ ਪੈਣਾ ਤੇ ਆਪਣੇ ਆਪ ਨੂੰ ਹੋਰ ਕੰਟਰੀਆਂ ਨਾਲ ਵੀ ਜੋੜਨਾ ਪੈਣਾ ਆ ਜੇ ਅਸੀਂ ਇਸ ਕੰਟਰੀ ਨੂੰ ਹੋਰ ਵਧੀਆ ਔਰ ਪ੍ਰਫੁੱਲਤ ਬਣਾਉਣਾ ਆ।
ਨਹੀਂ, ਵਧੀਆ ਤੇ ਪ੍ਰਫੁੱਲਤ ਲੱਗਦਾ ਨਹੀਂ ਅੱਜ ਦੇ ਪੋਲੀਟੀਸ਼ੀਅਨ ਜਿਹੜਾ ਉਹ ਬਣਾਉਣਾ ਚਾਹੁੰਦੇ ਆ ਜੀ, ਵੀ ਉਹਨਾਂ ਦੀ ਜਦੋਂ ਸੈਲਫ ਸਰਵਿੰਗ ਹੋ ਜਾਈਏ, ਸੈਲਫਿਸ਼ ਹੋ ਜਾਈਏ। ਹੁਣ ਤੁਸੀਂ ਦੇਖੋ ਵੀ 1 ਅਪ੍ਰੈਲ ਨੂੰ ਇਹਨਾਂ ਦੀਆਂ ਤਨਖਾਹਾਂ ਲਗਭਗ 4% ਫੇਰ ਵਧ ਜਾਣੀਆਂ, MP ਸਾਹਿਬਾਨਾਂ ਦੀਆਂ, ਮੰਤਰੀਆਂ ਦੀਆਂ ਤੇ ਪ੍ਰਧਾਨ ਮੰਤਰੀ ਦੀਆਂ। ਹੁਣ ਵਰਕਰਾਂ ਦੀਆਂ ਕਿੰਨੀਆਂ ਕੁ ਵਧਣੀਆਂ, ਉਹ ਤੁਹਾਡੇ ਸਾਹਮਣੇ ਹੀ ਆ ਜੀ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਇਸ ਵੇਲੇ ਜਿਸ ਤਰੀਕੇ ਦੇ ਨਾਲ ਇਹ ਕੁਰਸੀ ਨੂੰ ਜੱਫਾ ਮਾਰ ਕੇ ਲੋਕਾਂ ਦੇ ਰਾਹੀਂ ਇਲੈਕਟ ਹੋ ਕੇ ਤੇ ਇਲੈਕਟ ਹੋਣ ਤੋਂ ਬਾਅਦ ਯਾਨੀ ਕਿ ਹੁਣ ਆਪਾਂ ਲੋਕਾਂ ਤੋਂ ਡਰਦੇ ਹਾਂ ਇਲੈਕਸ਼ਨ ਦੇ ਵਿੱਚ ਜਾਣ ਤੋਂ, ਇਹ ਡੈਮੋਕ੍ਰੇਸੀ ਦੇ ਵਿੱਚ ਸਭ ਤੋਂ ਜ਼ਿਆਦਾ ਮੰਦਭਾਗਾ ਆ। ਸੋ ਤਦ ਕਰਕੇ ਇਹ ਹੈ ਜੀ ਵੀ ਜਦੋਂ ਤੱਕ ਯਾਨੀ ਕਿ ਜਿਸ ਤਰ੍ਹਾਂ ਦੀ ਨਿਧੜਕ ਲੀਡਰਸ਼ਿਪ ਆ ਜਿਹੜੀ ਜੀ ਵੀ ਉਹਨੂੰ ਹੁਣ ਚੰਗੀ ਕਹੀਏ ਜਾਂ ਮਾੜੀ ਕਹੀਏ, ਪਰ US ਦੇ ਲੋਕਾਂ ਨੇ ਮੈਂਡੇਟ ਏਡਾ ਸਟਰੋਂਗ ਦੇ ਕੇ ਉਹਨਾਂ ਨੂੰ ਉੱਥੇ ਭੇਜਿਆ ਜੀ। ਸੋ ਇਸ ਤਰ੍ਹਾਂ ਦਾ ਸਟਰੋਂਗ ਲੀਡਰ ਜਿੰਨਾ ਚਿਰ ਚੁਣ ਹੋ ਕੇ ਜਿਹੜਾ ਜੀ ਵੀ ਲੋਕਾਂ ਦੇ ਵੱਲੋਂ ਹਰਮਨ ਪਿਆਰਤਾ ਦੇ ਨਾਲ ਨਹੀਂ ਇੱਥੇ ਦੀ ਸਰਕਾਰ ਦੀ ਮੋਹਰੀ ਬਣਦੇ, ਓਨਾ ਚਿਰ ਕਿਤੇ ਨਾ ਕਿਤੇ ਜਿਹੜੀ ਇਹ ਤਣਾ ਤਣੀ ਬਣੀ ਰਹੇਗੀ। ਔਰ ਮੈਂ ਨਹੀਂ ਸਮਝਾਂਗਾ ਵੀ ਮੌਜੂਦਾ ਗਵਰਨਮੈਂਟ ਹੈ ਜਿਹੜੀ ਇਹ ਅਸਥਿਰ ਗਵਰਨਮੈਂਟ ਹੈ, ਕੰਮ ਚਲਾਊ ਹੈ, ਪਾਰਲੀਮੈਂਟ ਬੰਦ ਕਰਕੇ ਬੈਠੇ ਨੇ ਤੇ ਇਹ ਕੈਨੇਡਾ ਦੇ ਬੈਸਟ ਇੰਟਰਸਟ ਵਿੱਚ ਹੈ, ਇਦਾਂ ਨਹੀਂ ਹੈ ਜੀ।
ਜੌਹਲ ਸਾਹਿਬ, ਤੁਸੀਂ ਦੱਸ ਹੀ ਦਿੱਤਾ, ਬਰੀਫ ਦੇ ਵਿੱਚ ਗੱਲਬਾਤ ਕੀਤੀ ਹੈ ਵੀ ਖਾਸ ਕਰਕੇ ਸਾਡੇ ਮੈਂਬਰ ਸਾਹਿਬਾਨ ਨੂੰ ਅਸੀਂ ਬੇਨਤੀ ਕਰਾਂਗੇ ਵੀ ਆਪਣੀਆਂ ਤਨਖਾਹਾਂ ਬਾਰੇ ਵੀ ਤੁਸੀਂ ਸੋਚੋ, ਪਰ ਆਵਾਮ ਬਾਰੇ ਵੀ ਜ਼ਰੂਰ ਸੋਚੋ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਤੁਹਾਨੂੰ ਇੱਥੇ ਤੱਕ ਇਹਨਾਂ ਚੇਅਰਾਂ ਤੇ ਬਿਠਾ ਲਿਆ, ਉਹਨਾਂ ਬਾਰੇ ਵੀ ਕੁਛ ਨਾ ਕੁਛ ਸੋਚਿਆ ਜਾਵੇ। ਜਿਹੜੀ ਆਹ ਗੱਲ ਖਾਸ ਕਰਕੇ ਜਿਹੜੀ ਆਪਾਂ ਗੱਲਬਾਤ ਹਲਕੀ ਫੁਲਕੀ ਜਿਹੀ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ, ਤਾਂ ਮੈਂ ਤੁਹਾਡਾ ਸਤਿਕਾਰ ਕਰੂੰਗਾ। ਜੌਹਲ ਸਾਹਿਬ, ਜਾਂਦੇ ਜਾਂਦੇ ਕੁਛ ਕਹਿਣਾ ਚਾਹੁੰਦੇ ਆ?
ਨਹੀਂ, ਬਸ ਇੰਨਾ ਹੀ ਕਹਿਣਾ ਚਾਹੁੰਦੇ ਜੀ ਵੀ ਇਸ ਵੇਲੇ ਬਿਲਕੁਲ ਇਹ ਸਾਬਤ ਹੋ ਰਿਹਾ ਵੀ ਲੋਕਾਂ ਨੇ ਜਦੋਂ ਚੁਣਨਾ ਹੁੰਦਾ ਉਦੋਂ 25-30 ਦਿਨ ਜਿਹੜਾ ਜੀ ਵੀ ਲੋਕਾਂ ਨੂੰ ਆਪਣਾ, ਲੋਕਾਂ ਦਾ ਬਹੁਤ ਫਿਕਰ ਆਪਾਂ ਦਿਖਾਉਂਦੇ ਆ, ਪਰ ਚੋਣ ਹੋ ਕੇ ਜਦੋਂ ਗੱਲੀ ਮੱਲ ਲੈਂਦੇ ਆ, ਫਿਰ ਜਾਣੀ ਆਪਾਂ ਉੱਥੇ ਜਾ ਕੇ ਚਿਪਕ ਜਾਂਦੇ ਆ। ਇਹ ਗੱਲ ਠੀਕ ਨਹੀਂ ਆ, ਨਾ ਇਹ ਡੈਮੋਕ੍ਰੈਟਿਕ ਆ, ਹਨਾ। ਸੋ ਇਸ ਕਰਕੇ ਮੈਂ ਨਹੀਂ ਸਮਝਦਾ ਵੀ ਇਲੈਕਟਡ ਅਫੀਸ਼ੀਅਲ ਨੂੰ ਇਹ ਚੇਤਾ ਕਰਾਉਣ ਦੀ ਲੋੜ ਆ ਵੀ ਤੁਸੀਂ ਲੋਕਾਂ ਦਾ ਖਿਆਲ ਰੱਖੋ। ਉਹ ਲੋਕਾਂ ਤੋਂ ਇਲੈਕਟ ਹੋਇਆ, ਖਿਆਲ ਰੱਖਣਾ ਉਹਦਾ ਪਹਿਲਾ ਫਰਜ਼ ਆ, ਮੁੱਢਲਾ। ਸੋ ਪਰ ਹੁਣ ਉੱਥੇ ਜਾ ਕੇ ਜੇ ਏਦਾਂ ਚੁੰਬੜ ਗਏ ਆ ਆਪਾਂ, ਤਨਖਾਹਾਂ ਜਿਹੀਆਂ ਲਈ ਜਾ ਰਹੇ ਆ, ਦਫ਼ਤਰ ਆਪਣੇ ਚਲਾਏ ਜਾ ਰਹੇ ਆ, ਪਤਾ ਲੱਗ ਹੀ ਨਹੀਂ ਰਿਹਾ ਵੀ ਇਹ ਮਿਲੀਅਨਸ ਆਫ ਡਾਲਰ ਜੇ ਇੱਕ ਐਮਪੀ ਦਾ ਦਫ਼ਤਰ ਦਾ ਬਜਟ ਆ, ਵੀ ਉਹ ਲੋਕਾਂ ਨੂੰ ਕੀ ਕਰਕੇ ਦੇ ਰਹੇ ਆ ਜੀ, ਨਹੀਂ ਤੇ ਨਹੀਂ, ਹਨਾ। ਸੋ ਪਿਛਲੇ 2-4 ਮਹੀਨਿਆਂ ਦੇ ਵਿੱਚ ਵੀ ਐਮਪੀਆਂ ਨੇ ਲੋਕਾਂ ਨੂੰ ਕੀ ਕਰਕੇ ਦਿੱਤਾ ਕੈਨੇਡਾ ਦਿਆਂ ਨੂੰ, ਇਹ ਜਰਾ ਦੱਸਿਆ ਜਾ ਸਕਦਾ ਕਿਤੇ? ਇਸ ਕਰਕੇ ਮੈਂ ਨਹੀਂ ਸਮਝਦਾ ਕਿ ਇਸ ਵੇਲੇ ਡੈਮੋਕ੍ਰੇਸੀ ਕੈਨੇਡਾ 'ਚ ਬਹਾਲ ਨਹੀਂ ਹੈ। ਕਿਤੇ ਨਾ ਕਿਤੇ ਜਾਣੀ ਕਿ ਇਹ ਸਭ ਕੁਝ ਅਗਵਾ ਜਿਹਾ ਕਰਕੇ ਇਦਾਂ ਕੰਮ ਜਿਹਾ ਚਲਾਇਆ ਜਾ ਰਿਹਾ। That's not right, ਬਿਲਕੁਲ ਨਹੀਂ ਇਹ ਕੈਨੇਡਾ ਦੇ ਬੈਸਟ ਇੰਟਰਸਟ ਵਿੱਚ।
ਜੌਹਲ ਸਾਹਿਬ, ਹੁਣ ਤੁਹਾਡੇ ਤੋਂ ਇੱਥੇ ਇਜਾਜ਼ਤ ਲਵਾਂਗਾ ਵੀ ਤੁਸੀਂ ਆਪਣੇ ਮਨ ਦੇ ਵੱਲੋਂ, ਖਾਸ ਕਰਕੇ ਸਾਡੇ ਨਾਲ ਤੁਸੀਂ ਗੱਲਬਾਤ ਕਰਦੇ, ਜਦੋਂ ਵੀ ਤੁਹਾਨੂੰ ਕਿਤੇ ਕਾਲ ਕਰੀਦੀ ਹੈ, ਕੋਈ ਸਾਡੇ ਮਨ ਦੇ ਵਿੱਚ ਵਲਵਲਾ ਆਉਂਦਾ ਤਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੇ ਮੈਂ ਤੁਹਾਡੇ ਤੋਂ ਹੁਣ ਇੱਥੋਂ ਇਜਾਜ਼ਤ ਲਵਾਂਗਾ ਵੀ ਤੁਸੀਂ ਨੇ ਬੀਜੀ ਸਮੇਂ ਦੇ ਵਿੱਚ ਆਪਣਾ ਸਮਾਂ ਕੱਢਿਆ, ਜ਼ਿੰਦਾਬਾਦ ਨੂੰ ਦਿੱਤਾ, ਤੇ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਤੇ ਹੋਰ ਕਿਸੇ ਗੱਲਬਾਤ ਨਾਲ ਮੈਂ ਤੁਹਾਡੇ ਨਾਲ ਫਿਰ ਕੋਸ਼ਿਸ਼ ਕਰੂੰਗਾ ਤੁਹਾਡੇ ਨਾਲ ਜੁੜਿਆ ਜਾਊਗਾ। ਤੇ ਇੱਥੇ ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਚੱਕ ਸੰਧੂ ਸਾਹਿਬ, ਮਿਹਰਬਾਨੀ, ਧੰਨਵਾਦ।
ਤੇ ਮੈਂ ਇੱਥੋਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲਵਾਂਗਾ ਤੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਣਾ। ਇੱਥੇ ਮੈਨੂੰ ਦਿਓ ਇਜਾਜ਼ਤ, ਮੇਰੇ ਵੱਲੋਂ ਵੀ ਤੁਹਾਨੂੰ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।